ਬਾਜ਼ਾਰ ਦੇ ਵਿੱਚ ਘੁੰਮਣ ਆਏ ਸੀ ਮੈਂ ਆਪਣੀ ਬੇਟੀ ਨਾਲ ਤੇ ਬੇਟੀ ਤੇ ਮੈਂ ਬੇਟੀ ਨੇ ਟਿਕਟ ਲੈਤੀ ਹੈ ਜੀ ਤੇ ਅਸੀਂ ਸ਼ਾਮ ਨੂੰ ਟਿਕਟ ਲੈਤੀ ਹੈ ਜੀ, ਰਾਤ ਨੂੰ ਇਹਦਾ ਡਰਾਅ ਆਇਆ ਅੱਠ ਵਜੇ ਸਰ। ਤੇ ਇਸ ਵਾਰ ਵੀ ਅਸੀਂ ਅ, ਪੰਜਾਬ ਬੰਪਰ ਹਰ ਵਾਰ ਪਾਉਂਦੇ ਰਹਿੰਦੇ ਹਾਂ ਸਰ, ਤੇ ਇਸ ਵਾਰ ਵੀ ਅਸੀਂ ਪਾਇਆ ਸੀ। ਸਾਡੀ ਕਿਸਮਤ ਵਧੀਆ, ਬਾਬਾ ਜੀ ਨੇ ਸੁਣੀ ਜੀ ਸਾਡੀ, ਅਸੀਂ ਸਾਡੀ ਲੋਟਰੀ ਲੱਗ ਗਈ ਸਰ।
ਤੇ ਮਾਰਕੀਟ ਆਏ ਹੋਏ ਸੀਗੇ ਪੰਜ ਤਰੀਕ ਨੂੰ ਤੇ ਪੰਜ ਤਰੀਕ ਨੂੰ ਟਿਕਟਾਂ ਖਰੀਦੀ, ਦੋ ਸੌ ਰੁਪਏ ਵਾਲੀ ਲਗਾਈ ਸੀਗੀ ਤੇ ਡੇਢ ਕਰੋੜ ਦਾ ਸ਼ਾਮ ਨੂੰ ਅੱਠ ਵਜੇ ਡਰਾ ਹੋਇਆ ਸੀਗਾ ਤੇ ਇਹਨਾਂ ਨੂੰ ਫੋਨ ਕੀਤਾ ਸਪੈਸ਼ਲੀ ਫਿਰ ਤੇ ਬੜੀ ਖੁਸ਼ ਹੋਈ ਸੀ। ਕੁਦਰਤੀ ਉਸ ਟਾਈਮ ਗੁਰਦੁਆਰੇ ਗਏ ਹੋਏ ਸੀਗੇ ਤੇ ਬਾਬਾ ਜੀ ਨੇ ਇਹਨਾਂ ਦੀ ਸੁਣ ਲਈ ਤੇ ਸਾਡੀ ਵੀ ਰਾਹ ਨਾਲ ਨਾਲ ਸੁਣ ਲਈ।
ਸਰ, ਅਸੀਂ ਬਹੁਤ ਟਾਈਮ ਤੋਂ ਹੀ ਲਾਟਰੀ ਖਰੀਦ ਰਹੇ ਸੀਗੇ ਸਰ, ਤੇ ਇਸ ਵਾਰ ਅਸੀਂ ਹਰ ਵਾਰ ਇੱਥੋਂ ਹੀ ਲਾਟਰੀ ਖਰੀਦਦੇ ਹਾਂ ਸਰ, ਸੁਮਿਤ ਅ, MANSA ਤੋਂ ਹੀ। ਇਸ ਵਾਰ ਅਸੀਂ ਬਾਜ਼ਾਰ ਦੇ ਵਿੱਚ ਘੁੰਮਣ ਆਏ ਸੀ ਮੈਂ ਆਪਣੀ ਬੇਟੀ ਨਾਲ ਤੇ ਬੇਟੀ ਤੇ ਮੈਂ ਬੇਟੀ ਨੇ ਟਿਕਟ ਲੈਤੀ ਹੈ ਜੀ ਤੇ ਅਸੀਂ ਸ਼ਾਮ ਨੂੰ ਟਿਕਟ ਲੈਤੀ ਹੈ ਜੀ, ਰਾਤ ਨੂੰ ਇਹਦਾ ਡਰਾਅ ਆਇਆ ਅੱਠ ਵਜੇ ਸਰ। ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਸਰ। ਸੁਮਿਤ ਸਰ ਦੇ ਲਾਟਰੀ ਖਰੀਦੋ ਜੀ, ਵਧੀਆ।
ਤੇ ਕੀ ਸੁਪਨੇ ਅ, ਦੇਖੇ ਜਦੋਂ ਲਾਟਰੀ ਹਰ ਵਾਰੀ ਪਾਉਂਦੇ ਸੀ ਤਾਂ ਕੀ ਸੁਪਨੇ ਨੇ ਜਿਹੜੇ ਹੁਣ ਪੂਰੇ ਕਰਨੇ?
ਸਰ, ਹਜੇ ਤਾਂ ਕੁਝ ਸੋਚਿਆ ਨਹੀਂ, ਬਸ ਵਧੀਆ ਜੀ ਬੱਚਿਆਂ ਦੇ ਫਿਊਚਰ ਬਾਰੇ ਜੀ, ਵਧੀਆ ਬੱਚਿਆਂ ਬਾਰੇ ਸੋਚਿਆ ਜੀ, ਕੁਛ ਘਰ-ਬਾਰ ਦਾ ਬਣਾ ਲਵਾਂਗੇ ਜੀ। ਬਸ ਐਵੇਂ।
ਕੀ ਕੀ ਕਰਦੇ ਕੀ ਹੋ ਤੁਸੀਂ ਫਿਲਹਾਲ?
ਸਰ, ਮੈਂ ਕੁਛ ਨਹੀਂ ਜੀ, ਘਰ ਦੇ ਵਿੱਚ ਵੀ ਮੈਂ ਸਟਿਚਿੰਗ ਦਾ ਕੰਮ ਕਰਦੀ, ਖੇਤੀਬਾੜੀ ਕਰਦੇ ਹਾਂ ਸਰ।
ਅ, ਜਿਹੜੀ ਬੇਟੀ ਨੇ ਟਿਕਟ ਖਰੀਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ? ਕਿਵੇਂ ਉਹ ਨਾਰਮਲੀ ਟਿਕਟ ਖਰੀਦਣ ਆ ਕਿ ਜਾਂ ਬੱਚੇ ਨੇ ਜਿੱਦ ਕਰੀ ਸੀ ਵੀ ਟਿਕਟ ਲੈਣੀ?
ਨਹੀਂ ਨਹੀਂ ਸਰ, ਕੋਈ ਜਿੱਦ ਨਹੀਂ ਕਰੀ ਸੀ ਅਸੀਂ ਸਰ, ਬਾਜ਼ਾਰ ਦੇ ਵਿੱਚ ਹੀ ਆਏ ਸੀਗੇ ਬਸ ਉੱਥੇ ਹੀ ਸਰ ਵੀ ਟਿਕਟ ਅਸੀਂ ਪਹਿਲਾਂ ਵੀ ਪਾਉਂਦੇ ਰਹਿੰਦੇ ਹਾਂ ਸਰ ਇੱਥੇ ਟਿਕਟ, ਤੇ ਇਸ ਵਾਰ ਵੀ ਅਸੀਂ ਅ, ਪੰਜਾਬ ਬੰਪਰ ਹਰ ਵਾਰ ਪਾਉਂਦੇ ਰਹਿੰਦੇ ਹਾਂ ਸਰ, ਤੇ ਇਸ ਵਾਰ ਵੀ ਅਸੀਂ ਪਾਇਆ ਸੀ। ਸਾਡੀ ਕਿਸਮਤ ਵਧੀਆ, ਬਾਬਾ ਜੀ ਨੇ ਸੁਣੀ ਜੀ ਸਾਡੀ, ਅਸੀਂ ਸਾਡੀ ਲੋਟਰੀ ਲੱਗ ਗਈ ਸਰ।
ਕਿੰਨੇ ਰੁਪਏ ਲੱਗ ਗਈ ਲੋਟਰੀ?
ਡੇਢ ਕਰੋੜ ਦੀ।
ਵਧੀਆ ਗੱਲ ਹੋਈ ਜੀ, ਰੱਬ ਨੇ ਸੁਣੀ, ਪਰਮਾਤਮਾ ਨੇ ਜੀ। ਵਧੀਆ ਕੋਈ ਚਾਰ ਰੁਪਈਏ ਜੇ ਆਏ ਵੀ ਜੀ ਬੱਚਿਆਂ ਨੂੰ ਪੜ੍ਹਾਉਣ ਜੋਗਰੇ। ਮੇਰੀ ਸਿਸਟਰ ਆ ਜੀ ਇਹ, ਤਾਂ ਕਰਕੇ ਪਰਮਾਤਮਾ ਨੇ ਵਧੀਆ ਗੱਲਬਾਤ ਸੁਣੀ ਸਾਡੀ ਚੰਗੇ ਵਾਸਤੇ।
ਪਰਿਵਾਰ ਦੇ ਵਿੱਚ ਜਦੋਂ ਪਤਾ ਲੱਗਾ ਵੀ ਡੇਢ ਕਰੋੜ ਦੀ ਲਾਟਰੀ ਲੱਗ ਗਈ ਹੈ, ਕਿਹੋ ਜਿਹਾ ਮਾਹੌਲ ਸੀ? ਕਿਵੇਂ ਜਿਹੜੇ ਦੂਸਰੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਵੀ ਅੱਜ ਕਰੋੜਪਤੀ ਬਣ ਗਏ ਆ?
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੋਈ ਜੀ। ਕੋਈ ਵੀ ਇਹੋ ਜਿਹੀ ਗੱਲ ਤਾਂ ਕੋਈ ਨਹੀਂ ਵੀ ਜਮੀ ਵੀ ਹੁੰਦੀ।
ਵਧੀਆ ਸਰ, ਖੁਸ਼ੀ ਦਾ ਮਾਹੌਲ ਸੀਗਾ।
ਵਧੀਆ ਸਰ ਹੋਏ, ਖੁਸ਼ੀ ਦਾ ਮਾਹੌਲ ਸੀ ਸਾਰੇ ਪਰਿਵਾਰ 'ਚ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵਧਾਈਆਂ ਦੇਣ ਦੇ ਲਈ ਫਿਰ ਆਂਢ ਗੁਆਂਢ 'ਚ ਪਤਾ ਲੱਗ ਗਿਆ ਜਾਂ ਹਜੇ ਬਾਅਦ 'ਚ ਹੀ ਆਉਣਾ ਹੁਣ ਵੀਡੀਓ ਚੱਲਣ ਤੋਂ ਬਾਅਦ?
ਬਾਅਦ 'ਚ ਹੀ ਪਤਾ ਲੱਗੂਗਾ ਜੀ।
ਮੈਂ ਵੀਡੀਓ ਤੋਂ ਬਾਅਦ 'ਚ ਹੀ ਪਤਾ ਲੱਗੂ ਜੀ।
ਹਜੇ ਕਿਸੇ ਨੂੰ ਦੱਸਿਆ ਨਹੀਂ?
ਨਹੀਂ ਸਰ।
ਨਹੀਂ, ਕਿਸੇ ਨੂੰ ਕੋਈ ਨਹੀਂ।
ਇਹ ਇਸ਼ਮੀਤ ਜੀ ਹੈ ਜੀ, ਸਾਡੇ ਕੋਲ ਰੈਗੂਲਰ ਟਿਕਟਾਂ ਖਰੀਦਦੇ ਰਹਿੰਦੇ ਨੇ। ਇਹ ਮਾਰਕੀਟ ਆਏ ਹੋਏ ਸੀਗੇ ਪੰਜ ਤਰੀਕ ਨੂੰ ਤੇ ਪੰਜ ਤਰੀਕ ਨੂੰ ਟਿਕਟਾਂ ਖਰੀਦੀ, ਦੋ ਸੌ ਰੁਪਏ ਵਾਲੀ ਲਗਾਈ ਸੀਗੀ ਤੇ ਡੇਢ ਕਰੋੜ ਦਾ ਸ਼ਾਮ ਨੂੰ ਅੱਠ ਵਜੇ ਡਰਾ ਹੋਇਆ ਸੀਗਾ ਤੇ ਇਹਨਾਂ ਨੂੰ ਫੋਨ ਕੀਤਾ ਸਪੈਸ਼ਲੀ ਫਿਰ ਤੇ ਬੜੀ ਖੁਸ਼ ਹੋਈ ਸੀ। ਕੁਦਰਤੀ ਉਸ ਟਾਈਮ ਗੁਰਦੁਆਰੇ ਗਏ ਹੋਏ ਸੀਗੇ ਤੇ ਬਾਬਾ ਜੀ ਨੇ ਇਹਨਾਂ ਦੀ ਸੁਣ ਲਈ ਤੇ ਸਾਡੀ ਵੀ ਰਾਹ ਨਾਲ ਨਾਲ ਸੁਣ ਲਈ।
ਅਹ ਸੁਮਿਤ ਜੀ, ਹੁਣ ਤੱਕ ਤੁਹਾਡੀ ਲਾਟਰੀ ਸਟਾਲ ਤੋਂ ਇੱਥੋਂ ਜਿਹੜਾ ਕਿੰਨੇ ਕੁ ਲੋਕ ਲੱਖਾਂਪਤੀ ਜਾਂ ਕਰੋੜਾਂਪਤੀ ਬਣ ਚੁੱਕੇ ਨੇ, ਕਦੋਂ ਤੋਂ ਜਿਹੜਾ?
ਲੱਖਾਂਪਤੀ ਤਾਂ ਲਗਭਗ ਜੀ ਦੇਖੋ ਰੋਜ਼ ਹੀ ਨਿਕਲਦੇ ਨੇ, ਡੇਲੀ ਵਾਲੀ ਲਾਟਰੀ 'ਚ ਲਗਭਗ ਰੋਜ਼ ਹੀ ਆਉਂਦੇ ਰਹਿੰਦੇ ਨੇ। ਅਤੇ ਕਰੋੜਾਂ ਲਈ ਅਗਰ ਅਕਾਊਂਟਿੰਗ ਕਰੀਏ ਤਾਂ ਅੱਠਵਾਂ ਇਨਾਮ ਮੇਰੇ ਕੋਲ ਲੱਗਿਆ ਜੀ ਟੋਟਲ। ਹੁਣ ਇਹ ਡੇਢ ਕਰੋੜ ਦਾ ਅੱਠਵਾਂ ਇਨਾਮ ਲੱਗੇਗਾ।
ਅਹ ਵੀਰਪਾਲ ਜੀ, ਜਿੱਦਾਂ ਤੁਸੀਂ ਦੱਸਿਆ ਵੀ ਪੰਜਾਬ ਚ ਆਏ ਸੀ ਤੁਹਾਡੇ ਕੋਲ ਲਾਟਰੀ ਖਰੀਦ ਕੇ ਲੈ ਕੇ ਗਏ ਨੇ, ਗੁਰਦੁਆਰਾ ਸਾਹਿਬ ਗਏ ਹੋਏ ਸੀ, ਤਾਂ ਤੁਸੀਂ ਇਹਨਾਂ ਨੂੰ ਸਿੱਧੇ ਹੀ ਦੱਸਿਆ ਨਾ ਵੀ ਤੁਸੀਂ ਡੇਢ ਕਰੋੜ ਕਰੋੜਪਤੀ ਬਣ ਗਏ ਹੋ, ਜਾਂ ਕੋਈ ਅਹ, ਕਿਸੇ ਗੱਲ ਘੁਮਾ ਫਿਰਾ ਕੇ ਦੱਸਿਆ ਇਹਨਾਂ ਨੂੰ?
ਹਾਂਜੀ। ਹਾਂਜੀ। ਨਹੀਂ ਐਨ ਇਹ ਨਹੀਂ, ਇਹ ਪਹਿਲੇ ਆਪ ਤਾਂ ਇਹਨਾਂ ਨਾਲ ਗੱਲ ਨਹੀਂ ਹੋਈ ਸੀ, ਇਹਨਾਂ ਦੀ ਬੇਟੀ ਜੀ ਨਾਲ ਹੀ ਗੱਲ ਹੋਈ ਸੀਗੀ ਮੇਰੀ, ਅਤੇ ਉਹਨਾਂ ਨੂੰ ਮੈਂ ਦੱਸਤਾ ਸੀ ਵੀ ਮੇਰੀ ਗੱਲ ਜ਼ਰੂਰ ਕਰਾਇਓ ਇੱਕ ਵਾਰੀ। ਅਤੇ ਇਹ ਨੈਕਸਟ ਡੇ ਆਏ ਸੀਗੇ, ਫਿਰ ਉਹਨਾਂ ਨੂੰ ਮੈਂ ਇਨਫੋਰਮ ਕੀਤਾ ਸੀਗਾ। ਵੈਸੇ ਉਹਨਾਂ ਨੂੰ ਮੈਂ ਤਾਂ ਮੈਂ ਕਹਿ ਤਾ ਸੀਗਾ ਵੀ ਇਨਾਮ ਆਇਆ ਅਤੇ ਤੁਸੀਂ ਮੇਰੀ ਗੱਲ ਜ਼ਰੂਰ ਕਰਾਇਓ, ਅਤੇ ਫਿਰ ਮੈਂ ਉਹਨਾਂ ਨੂੰ ਨੈਕਸਟ ਡੇ ਉਹਨਾਂ ਨੂੰ ਇਨਫੋਰਮ ਕੀਤਾ ਸੀਗਾ ਵੀ ਤੁਹਾਨੂੰ ਫਸਟ ਪ੍ਰਾਈਜ਼ ਲੱਗਿਆ ਡੇਢ ਕਰੋੜ ਦਾ।
ਜਦੋਂ ਦੱਸਿਆ ਤੁਸੀਂ ਫਿਰ ਇਹ ਕਿਹੋ ਜਿਹਾ ਭਾਵ ਸੀ?
ਇਹ ਬਹੁਤ ਜ਼ਿਆਦਾ ਖੁਸ਼ ਹੋਏ ਸੀ ਜੀ, ਮੈਨੂੰ ਵਾਰੀ ਵਾਰੀ ਕਹਿਣ ਲੱਗੇ ਵੀ ਤੁਸੀਂ ਸਾਡੇ ਲਈ ਰੱਬ ਹੋ ਵਗੈਰਾ ਵਗੈਰਾ। ਮੈਂ ਕਿਹਾ ਪਰ ਰੱਬ ਤਾਂ ਨਹੀਂ ਹੈਗੇ ਜੀ, ਪਰ ਇਹਨਾਂ ਦੀ ਕਿਸਮਤ ਹੈ ਤੇ ਅਸੀਂ ਤਾਂ ਸਿਰਫ ਜ਼ਰੀਆ ਹੁੰਦੇ ਹਾਂ ਜਿਹੜਾ ਇਨਾਮ ਮਤਲਬ ਨਿਕਲਦੇ ਰਹੇ ਨੇ, ਕਿਸਮਤ ਹੁੰਦੀ ਹੈ ਤਾਂ ਸਾਰਿਆਂ ਦੀ, ਅਤੇ ਬਸ ਨਿਕਲ ਗਿਆ ਉਹਨਾਂ ਦੇ।
ਠੀਕ ਹੈ।